ਨਸ਼ਾ ਤਸਕਰਾਂ ਨੂੰ ਫੜਨ ਲਈ ਚਲਾਈ ਮੁਹਿੰਮ ਤਦ ਜਲਾਲਾਬਾਦ ਪੁਲਿਸ ਵੱਲੋਂ ਬੀਤੀ ਦੇਰ ਰਾਤ ਸਰਦੀਪੇਣ ਟੰਡੀ ਕਦੀਮ ਵਿੱਚ ਪਹਿਰੇ ਕੀਤਾ ਗਿਆ ਜਿਸ ਦਾ ਪਤਾ ਲੱਗਣ ਤੇ ਨਸ਼ਾ ਤਸਕਰਾਂ ਵੱਲੋਂ ਡਰੋਨ ਰਾਹੀਂ ਨਸ਼ਾ ਨਹੀਂ ਮਂਗਾਇਆ ਗਿਆ ਪਰ ਨਸ਼ਾ ਤਸਕਰਾਂ ਤੇ ਸ਼ੱਕ ਹੋਣ ਤੇ ਨਸ਼ਾ ਤਸਕਰਾਂ ਨੇ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ ਜਿਸ ਵਿੱਚ ਜਲਾਲਾਬਾਦ ਸਦਰ ਦੇ ਐਸ ਐਚ ਓ ਮੈਡਮ ਅਮਰਜੀਤ ਕੋਰ ਦਾ ਹੱਥ ਟੁੱਟ ਗਿਆ ਹੋਰ ਕੀ ਕੁਝ ਹੋਇਆ ਸਭ ਕੁਝ ਜਾਣ ਲਈ ਸਾਡੇ ਨਾਲ ਬਣੇ ਹੋਏ ਜੀ ਤਕਰੀਬਨ 14-15 ਜਣੇ ਸੀਗੇ 14-15 ਜੀ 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 to okay. okay. ਵਿਅਤਬੰਦੀ ਸੀ ਤੁਹਾਨੂੰ ਵੀ ਇਲਮਨੀ ਸੀ ਇਸ ਗੱਲ ਦਾ ਵੀ ਹਮਲਾ ਹੋ ਸਕਦਾ ਨਹੀਂ ਅਸੀਂ ਤੋਂ ਤਿੰਨ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਮੈਸੇਜ ਜਿਹੜੇ ਸੀ ਉਹ ਸਭ ਠੀਕ ਹੈ ਸੀ ਪਰ ਸਾਨੂੰ ਕੋਈ ਇਲਮ ਨਹੀਂ ਸੀਗਾ ਮਤਲਬ ਇਹ ਕੋਸ ਤਰ੍ਹਾਂ ਦਾ ਮਾਰਕਰ ਜਿਸ ਨਾਲ ਜਿਹੜਾ ਤੁਹਾਡੇ ਨਾਲ ਜਿਹੜੇ ਗਨਮੈਟ ਸੀ ਉਹਨਾਂ ਤੇ ਵੀ ਹਾਂਜੀ ਹਾਂਜੀ ਗਨਮੈਨ ਦੀ ਗੱਦੀ ਪਾੜੀ ਹੈ ਮੋਬਾਈਲ ਵੀ ਖੋਇਆ ਸੱਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਤੁਹਾਡੇ ਕੀ ਕੀ ਸੱਟਾਂ ਲੱਗੀਆਂ ਮੇਰੇ ਦੋਨੋਂ ਮੋਢਿਆਂ ਤੇ ਹੈਗੀਆਂ ਸਿਰ ਤੇ ਸੱਟਾਂ ਤੇ ਹੱਥ ਤੇ ਚੱਕਰ ਵਿੱਚ ਇੱਕ ਪੁਲਿਸ ਪਾਰਟੀ ਤੇ ਹਮਲਾ ਹੋਣ ਦੀ ਸੂਚਨਾ ਮਿਲੀ ਕੀ ਮਸਲਾ ਸੀਗਾ ਔਰ ਫੌਨ ਲੋਕ ਸੀ ਜਿਹਨਾਂ ਨੇ ਹਮਲਾ ਕੀਤਾ ਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਡੀਆਈ ਸਾਹਿਬ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਬਰਿੰਦਰ ਬਰਾੜ ਜੀ ਦੇ ਹੁਕਮਾ ਤਹਿਤ ਅਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹਾਂ ਉਹਦੇ ਤਹਿਤ ਐਸਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ ਢੰਡੀ ਇਕਦੀਮ ਦੇ ਵਿੱਚ ਇੱਕ ਅਮਨਦੀਪ ਪੁੱਤਰ ਸ਼ਰਮਾ ਜੀ ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜਾ ਉਹ ਉਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਆ ਉਹਦੇ ਲਈ ਇਹ ਜਿਹੜਾ ਐ ਐਸ ਐਚਓ ਸਦਰ ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ ਨਾਲ ਇਹਨਾਂ ਦੇ ਮੁਲਾਜ਼ਮ ਸੀ ਪਰ ਜਦੋਂ ਇਹਨਾਂ ਨੇ ਉਥੇ ਕਰਨੈਲ ਸਿੰਘ ਉਹਦੀ ਟਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਜਿਹਦੇ ਸਬੰਧੀ ਅਸੀਂ ਐਫਆਰ ਨੰਬਰ 3 ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਆ ਔਰ ਉਹਦੇ ਵਿੱਚ ਅਸੀਂ ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਸਰ ਹਮਲਾ ਕਿੰਨੇ ਕਿੰਨੇ ਤੇਰੇ ਆ ਐਸਐਚਓ ਸਦਰ ਜਲਾਲਾਬਾਦ ਅ ਅਮਰਜੀਤ ਕੌਰ ਹੈ ਨਾਲ ਉਹਨਾਂ ਦੇ ਗਰਮੈਂਟ ਸੀਗੇ ਕੇਵਲਕ੍ਰਿਸ਼ਨ ਆ ਔਰ ਇੱਕ ਹਰਬੰਦ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਸਰ ਵਰਦੀ ਵੀ ਪਾੜੀ ਵਰਦੀ ਕੇਵਲਕ੍ਰਿਸ਼ਨ ਦੀ ਵਰਦੀ ਪਾੜੀ ਆ ਹਰਬੰਸ ਸਿੰਘ ਜਿਹੜਾ ਗਵਰਨਮੈਂਟ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ ਸੋ ਸਾਡਾ ਉਹ ਪਰਚੇ ਦੇ ਵਿੱਚ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਜਿਹੜੇ ਕਰੀਬ 7-8 ਮਲਜੂਮ ਹੋਰ ਨੇ ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ ਪੇਸ਼ ਕਰਾਂਗੇ ਸਰ ਰਾਤ ਦੇ ਵਕਤੇ ਆ ਨਹੀਂ ਇਹ ਰਾਤ ਨੂੰ ਕਰੀਬ 12 ਵਜੇ ਨਾਲੇ ਟਰੈਪ ਲਗਾਇਆ ਸੀਗਾ ساری ਰਾਤ ਜਾ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਵੀ ਡਰੋਨ ਨੂੰ ਕੈਪਚਰ ਕਰਨ ਦੀ ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਫੜੂਗੀ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ ਇਹ ਪਹਿਲਾਂ ਹੀ ਪਗੋੜਾ ਐਨਡੀ ਦੇ ਮੁਕੱਦਮੇ ਦੇ ਵਿੱਚ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਤੇ ਮੁਕੱਦਮੇ ਦੇ ਵਿੱਚ ਜੜੀ ਗ੍ਰਿਫਤਾਰੀ ਪਾਵਾਂਗੇ ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਪਜਾ ਦਿੱਤਾ ਪੁਲਿਸ ਪਾਰਟੀ ਦੇ ਹਮਲਾ ਕਰ ਕਿ ਡਰੋਨ ਰਾਈ ਆ ਰਹੀ ਸੀ ਕਿਪਸਰ ਇਨਫੋਰਮੇਸ਼ਨ ਜੋ ਸਾਨੂੰ ਇਤਲਾਹ ਮਿਲੀ ਹੈ ਉਹ ਡਰੋਨ ਰਾਈ ਆ ਕਿਉਂਕਿ ਦੇਖੋ ਅੱਜ ਕੱਲ ਧੁੰਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅਨਸਰ ਨੇ ਇਹ ਧੁੰਦ ਦਾ ਜਿਹੜਾ ਨਜਾਇਜ਼ਾਇਦਾ ਚੱਕਦੇ ਨੇ ਡਰੋਨ ਰਾਈ ਮਗਾ ਕੇ ਫਿਰ ਗਾਂ ਅੱਗੇ ਸਪਲਾਈ ਕਰਦੇ ਸਰ ਤੁਹਾਡੀ ਇਨਫੋਰਮੇਸ਼ਨ ਦੇ ਮੁਤਾਬਕ ਡਰੋਨ ਲੈਂਡ ਕਰ ਗਿਆ ਯਾਨੀ ਨਹੀਂ ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਡਰੋਨ ਜਿਹੜਾ ਲੈਂਡ ਨਹੀਂ ਕੀਤਾ ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ ਜਿਸ ਕਾਰਨ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇਧਰ ਅਸੀਂ ਹੋਣ ਦਿੱਤੀ। ਸਰ ਇਹ ਖੇਪ ਜਿਹੜੀ ਕਿਸ ਤਰ੍ਹਾਂ ਕਿਨੇ ਮੰਗਵਾਉਂਦੇ ਸੀਗੇ? ਅ ਡਰੋਨ ਰਾਈਂ ਦੇਖੋ ਜੀ ਡਰੋਨ ਵੱਖ-ਵੱਖ ਤਰ੍ਹਾਂ ਦੇ ਜਿਵੇਂ ਚਾਈਨਾ ਮੇਡ ਆ ਜਾਂ ਕੋਈ ਪਾਕਿਸਤਾਨ ਦਾ ਲੋਕਲ ਮੇਡ ਆ ਉਹ weight ਆਪਦੇ ਹਿਸਾਬ ਨਾਲ ਲਿਆਉਂਦੇ ਨੇ। ਕੋਈ 1 ਕਿਲੋ ਤੱਕ ਦਾ weight ਲਿਆਉਂਦਾ, ਕੋਈ 2 ਕਿਲੋ weight ਲਿਆਉਂਦਾ, ਕੋਈ 3 ਕਿਲੋ। ਸੋ ਇਹ ਸਾਨੂੰ ਜਿਹੜਾ ਸ਼ੱਕ ਸੀ ਕਰੀਬ 2 ਕਿਲੋ ਵਜਨ ਦਾ weight ਲੈ ਕੇ ਜਿਹੜਾ ਇਹਨਾਂ ਨੇ ਇਹ ਮੰਗਾ ਰਹੇ ਨੇ ਜਿਹੜਾ ਕਿਸ ਤਰ੍ਹਾਂ ਕਰਦੇ ਸੀ ਸੰਪਰਕ ਦੇਖੋ ਜੀ ਇਹ ਪਾਕਿਸਤਾਨੀ ਜਿਹੜੇ ਨੰਬਰ ਨੇ ਉਹ ਐਕਟੀਵੇਟ ਨੇ ਸੋ ਉਹ ਅਸੀਂ ਸਾਰਾ ਉੱਥੇ ਡੰਪ ਵਿੱਚ ਕਾ ਰਹੇ ਆਂ ਉੱਥੋਂ ਦੀਆਂ ਜਿਹੜੀਆਂ ਕੋਈ ਕਾਲਸ ਨੇ ਕੋਈ WhatsApp ਕਾਲ ਨੇ ਉਹ ਸਾਰਾ ਅਸੀਂ ਕਢਵਾ ਰਹੇ ਆਂ ਔਰ ਜਲਦੀ ਹੀ ਉਹਦੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਹਮਲਾ ਕਰਨ ਵਾਲੇ ਹੁਣ ਤੱਕ ਇੱਕ ਲੇਡੀਜ਼ ਆ ज्योति और एक बुजुर्ग जिन्हें मेन उकसाया हमला करने लाइनों अरेस्ट कर, और वासी कर जी, थैंक यू। न्यूज़ चैनल देखने वाले सभी दर्शकों से हम अपील करते हैं कि ए बी आई न्यूज चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत